ਇੱਕ ਨਾਰਾ, ਪੇਂਡੂ ਵਿਰਾਸਤੀ ਖੇਡਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਬਈ ਆ ਜਿਹੜੇ ਆ ਆ ਇੱਧਰਲੇ ਪਾਸੇ ਨਾ ਵੀਰਾ ਬੇਨਤੀ ਆ ਬਈ ਆ ਬਾਈ ਤੁਸੀਂ ਪਿੱਛੇ ਨੂੰ ਹੋਵੋ ਪਹਿਲਾਂ ਤਾਂ। ਆ ਆ ਛੱਡੋ ਬੈਰੀਅਰ, ਬੈਰੀਅਰ ਛੱਡ ਕੇ ਪੰਜ ਛੇ ਫੁੱਟ ਤੋਂ ਪਿੱਛੇ ਹੋਵੋ, ਆਪਾਂ ਫੇਰ ਸ਼ੁਰੂ ਕਰਨਾ ਪ੍ਰੋਗਰਾਮ। ਆ ਆ ਵੀਰ ਬਣ ਕੇ ਸਾਰੇ ਜਣੇ ਪਿੱਛੇ ਹੋ ਕੇ ਪਿੱਛੇ ਹੋ ਜਾਓ, ਇੱਧਰੋਂ ਜਾਓ, ਬਹਿ ਜਾਓ ਜਾ ਕੇ। ਆ ਬਾਈ ਤੁਸੀਂ ਵੀ ਆ ਤੁਸੀਂ ਵੀ ਆ ਸਟੇਜ ਤੋਂ ਯਾਰ, ਆ ਬਾਈ ਬਣ ਕੇ ਤੁਸੀਂ ਸਟੇਜ ਤੋਂ ਕਹਿੰਦੇ ਸਾਨੂੰ ਕੁਛ ਨਹੀਂ ਦੀਦਾ। ਚਲੋ ਬਾਈ ਆ ਵੀਰ ਬਣ ਕੇ ਸਟੇਜ ਤੋਂ ਵੀ ਮਾੜਾ ਮਾੜਾ ਪਿੱਛੇ ਹੋ ਜਾਓ, ਤੁਸੀਂ ਆਪ ਹੀ ਥੱਲੇ ਹੋਵੋ ਪਹਿਲਾਂ ਬਾਈ। ਆ ਜਨਰੇਟਰ ਵਾਲਾ ਵੀਰ ਉਹ ਵੀ ਪਹੁੰਚੇ। ਹੁਣ ਆਪਣਾ ਜਿਹੜਾ ਬੁਲਾਰਾ ਵਾ ਉਹ ਗੋਨਾ ਸ਼ੋਸ਼ਾ ਪ੍ਰਧਾਨ ਪੀਜੀਆਰ, ਉਹਨਾਂ ਤੋਂ ਪਹਿਲਾਂ ਅਸੀਂ ਦੋ ਚਾਰ ਜਿਹੜੀਆਂ ਸਾਡੇ ਨਾਲ ਮਦਦ ਕੀਤੀ ਹੈ ਜਿਨ੍ਹਾਂ ਨੇ ਗੋਗਾ ਘੜੈਚ, ਬਾਲੂ ਘੜੈਚ, ਨਵਦੀਪ ਕੋਟ ਕੈਨੇਡਾ, ਬਲਜੀਤ ਬਾਪਾ ਰਾਏ, ਜਗਰੂਪ ਪ੍ਰੈਸ, ਕਰਨੈਲ ਸਿੰਘ ਰੌਤਾ ਘੋਲੀਆਂ, ਲੰਮੀ ਟਾਲੀ ਡਾਕਟਰ ਸਿੱਧੇ ਕੇ ਰਾਜੂ, ਇਹਨਾਂ ਵੀਰਾਂ ਨੇ ਬੱਸਾਂ ਲੈ ਕੇ ਆਉਂਦੀਆਂ, ਕਿਸੇ ਨੇ ਕਾਰ ਗੱਡੀ ਲੈ ਕੇ ਇਹਨਾਂ ਦਾ ਤਹਿ ਦਿਲੋਂ ਧੰਨ ਇਹਨਾਂ ਦਾ ਵੀ ਬਹੁਤ ਧੰਨਵਾਦ। ਆਪਾਂ ਜਿਹੜਾ ਹੁਣ ਬੁਲਾਰਾ ਵਾ ਉਹ ਗੋਨਾ ਸ਼ੋਸ਼ਾ ਪ੍ਰਧਾਨ ਪੀਜੀਆਰ ਕਿ ਕਿਹੜੇ ਵਿੱਕੀ ਕੌਣ ਆ?
ਹੈਲੋ ਬਾਈ ਜੀ, ਚੱਕਰ ਮਾਰਿਆ ਅਸਮਾਨ 'ਚ, ਕਰੀਏ ਗਿਣਤੀ ਕਿੰਨੇ ਰਹਿ ਗਏ? ਹੁਣ ਜਿਹੜੇ ਰਹਿ ਗਏ, ਜਿਹੜੇ ਖੱਬੇ ਸੱਜੇ ਬਾਹਰ ਅੰਦਰ ਦਰਖਤਾਂ ਤੇ ਖੜੇ ਆ, ਜਿਹਦੇ ਲਈ ਆਪਾਂ ਇਕੱਠੇ ਹੋਏ ਆ, ਪੰਜਾਬ ਸਰਕਾਰ ਦੇ ਮੰਤਰੀ ਆ ਰਹੇ ਆ। ਖੱਬੇ ਸੱਜੇ ਲੰਗਰ ਪਾਣੀ ਤੋਂ, ਸੜਕਾਂ ਤੋਂ, ਦਰਖਤਾਂ ਤੋਂ ਥੱਲੇ ਉਤਰਿਓ, ਹੁਣ ਗਰਾਊਂਡ 'ਚ ਆ ਜਾਓ, ਕਿਉਂਕਿ ਜੇ ਤੁਸੀਂ ਹੁਣ ਨਾ ਇਕੱਠੇ ਹੋਏ, ਗਰਾਊਂਡ 'ਚ ਨਾ ਆਏ, ਜਿਹੜਾ ਸਰਕਾਰ ਦੇ ਮੰਤਰੀ ਸੰਤਰੀ ਪਿਛਲੇ ਦਸ ਬਾਰਾਂ ਸਾਲਾਂ ਤੋਂ ਕੱਲਾ ਮੰਗ ਪੱਤਰ ਲੈਂਦੇ ਆਉਂਦੇ ਸੀ, ਅੱਜ ਮੰਗ ਪੱਤਰ ਨਹੀਂ, ਜਿਵੇਂ ਮੁੱਖ ਮੰਤਰੀ ਨੇ ਕਹਿਤਾ ਸੀ ਨਾ ਡੈਮ ਤੇ ਵੀ ਮੈਂ ਪਾਣੀ ਨਹੀਂ ਦਿੰਦਾ, ਸਾਡੇ ਕੋਲੇ ਭਾਖੜਾ ਡੈਮ ਦਾ ਪਾਣੀ ਹੈ ਨਹੀਂ, ਸਾਡੇ ਕੋਲੇ ਨਹਿਰ ਦਾ ਪਾਣੀ ਹੈ ਨਹੀਂ, ਐਵੇਂ ਜਿਵੇਂ ਕਹਿਣਾ ਪਊਗਾ, ਮੰਗ ਪੱਤਰ ਨਹੀਂ ਵੀ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਵਿਰਾਸਤ ਖੇਡਾਂ, ਚਾਹੇ ਕਬੂਤਰਬਾਜੀ ਆ, ਚਾਹੇ ਬੈਲ ਗੱਡੀ ਆ, ਚਾਹੇ ਘੋੜੇ ਆ, ਚਾਹੇ ਸ਼ਿਕਾਰੀ ਭਰਾ ਵਾ, ਪੰਦਰਾਂ ਮਿੰਟ ਦੇ ਵਿੱਚ ਇੱਥੇ ਆ ਰਹੇ ਆ। ਤੇ ਤੁਸੀਂ ਸਾਰੇ ਖੱਬੇ ਸੱਜਿਓ, ਜਿਨ੍ਹਾਂ ਨੇ ਇੱਕ ਨੰਬਰ ਜਾਣਾ ਜਾਇਓ, ਦੋ ਨੰਬਰ ਵਾਲੀ।